ਇੱਕ ਜਿਵੇਂ ਰਵੀ ਸਿੱਖ ਕਹਿ ਕੇ ਗਏ ਨੇ ਨਾ ਵੀ ਤੁਹਾਡਾ ਪੁੱਤ ਮਹਾਤਮਾ, ਸਾਡਾ ਪੁੱਤਰ ਚੋਰ,
ਹਾਂ
ਉਸੇ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਅਖਾਣ ਹੈ, ਜਿੱਥੇ ਸਾਡਾ ਆਨੰਦ ਗਰੁੱਪ ਉੱਥੇ ਗਧੀ ਮਰੀ ਦਾ ਨਹੀਂ ਕੋਈ ਦੋਸ਼।
ਹਾਂ ਹਾਂ
ਇਹ ਜੇ ਤਾਂ ਭਾਜਪਾ ਦੀ ਸਰਕਾਰ ਹੁੰਦੀ, ਉਹਨੇ ਜਿੱਥੇ ਮਰਜ਼ੀ ਕਰੇ, ਜੋ ਮਰਜ਼ੀ ਕਰੇ।
ਹੂੰ
ਹੁਣ ਕੀ ਹੈ ਜੀ, ਹੁਣ ਇਹਨਾਂ ਨੇ ਇਸ ਸਰਕਾਰ ਨੂੰ ਖਰਾਬ ਕਰਨਾ ਹੈ।
ਹੂੰ
ਉਹ ਆਮ ਤੌਰ ਤੇ ਰਾਜਨੀਤਿਕ ਇਹ ਕਰਦੇ ਹੀ ਹੁੰਦੇ ਨੇ ਜੀ।
ਹੂੰ ਹੂੰ
ਜਿਵੇਂ ਤੁਸੀਂ ਦੇਖੋ, ਹਾਲਾਂਕਿ ਸੁਨੀਲ ਜਾਖੜ ਸਾਹਿਬ ਨੂੰ ਮੈਂ ਰਾਜਨੀਤਿਕ ਨਹੀਂ ਮੰਨਦਾ, ਮੈਂ ਉਹਨਾਂ ਨੂੰ ਅੱਜ ਤੋਂ ਪਹਿਲਾਂ ਸਟੇਟਸਮੈਨ ਮੰਨਦਾ ਸੀ ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ।
ਹੂੰ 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 ਹੂੰ
ਪਰ ਅੱਜ ਵੀ ਦੇਖੋ, ਉਹਨਾਂ ਨੇ ਇਹ ਨਹੀਂ ਕਿਹਾ ਵੀ ਪੰਜਾਬ ਦੇ ਰੋਕੇ ਨੇ, ਇਹ ਕਹਿੰਦੇ ਵੀ ਉਹਨਾਂ ਦੇ ਰੋਕੇ ਨੇ,
ਹੂੰ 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 ਹੂੰ
ਉਹ ਆਪ ਦੇ ਨਹੀਂ ਰੋਕੇ ਜੀ, ਉਹ ਪੰਜਾਬ ਸਰਕਾਰ ਦੇ ਫੰਡ ਰੋਕੇ ਨੇ, ਪੰਜਾਬ ਦੇ ਫੰਡ ਰੋਕੇ ਨੇ
ਜੀ।
ਅੱਛਾ ਸਰ, ਇੱਕ ਜਿਹੜੀ ਇਹਨਾਂ ਦੀ ਉੱਥੋਂ ਹੀ ਜਿਹੜੀ ਇਸੇ ਗੱਲ ਦੇ ਵਿੱਚੋਂ ਫੋਟੋ ਪੋਲਿਟਿਕਸ ਆਉਂਦੀ ਹੈ।
ਹੂੰ
ਹੁਣ ਤੁਸੀਂ ਦੇਖੋ, ਜਿਹੜਾ ਹਜ਼ਾਰ ਕਰੋੜ ਰੁਪਈਆ ਰੋਕ ਰੱਖਿਆ ਸਿਹਤ ਮਿਸ਼ਨ ਦਾ, ਹਾਲਾਂਕਿ ਇਦੂੰ ਘਟੀਆ ਕੋਈ ਗੱਲ ਨਹੀਂ ਹੈ।
ਹੂੰ ਹੂੰ
ਮੈਂ ਕਹਿੰਦਾ ਮੈਂ ਜੋ ਮਰਜ਼ੀ ਲੜਾਈ ਹੋਵੇ, ਹੋਰ ਜਿਹੜੇ ਮਰਜ਼ੀ ਰੋਕ ਲੈਣ, ਉਹ ਨਹੀਂ ਰੋਕਣਾ ਚਾਹੀਦਾ ਹੁਣ ਤੁਸੀਂ ਦੇਖੋ, ਤੁਸੀਂ ਚਲੋ ਖੇਤੀ ਨਹੀਂ ਕਰਦੇ, ਜੇ ਤੁਸੀਂ ਦੇਖੋ ਰੇਹ ਦੇ ਥੈਲਿਆਂ ਦੇ ਉੱਤੇ ਵੀ ਪ੍ਰਧਾਨ ਮੰਤਰੀ ਦੀ ਫੋਟੋ ਹੈ, ਪ੍ਰਧਾਨ ਮੰਤਰੀ ਯੋਜਨਾ ਹੈ ਜੇ ਉਹ ਆਪਦੀ ਫੋਟੋ ਲਾ ਲੈਂਦੇ ਨੇ ਤਾਂ ਉਹਨਾਂ ਦਾ ਕੀ ਹੈ ਜੀ?
ਜੀ। ਜੀ।
ਜਾਂ ਤਾਂ ਸਾਰਿਆਂ ਦੀ ਇੱਕ ਸੰਵਿਧਾਨਕ ਤੌਰ ਤੇ ਬੈਨ ਕਰ ਦੇਣ ਵੀ ਪ੍ਰਧਾਨ ਮੰਤਰੀ ਜਾਂ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਪਰ ਕੋਈ ਵੀ ਕਿਸੇ ਦੀ ਵੀ ਫੋਟੋ ਕਿਉਂ ਲੱਗੇ ਜਗਦੇਵ ਸਿੰਘ ਜੀ? ਕਿਸੇ ਦੀ ਵੀ ਨਹੀਂ ਫੋਟੋ ਹੋਣੀ ਚਾਹੀਦੀ। ਆਫਟਰ ਆਲ ਸਰਕਾਰ, ਲੋਕਾਂ ਦਾ ਪੈਸਾ ਲੋਕਾਂ ਦੇ ਖਰਚ ਹੋਣਾ ਵਾ, ਸਰਕਾਰ ਦੀਆਂ ਸਕੀਮਾਂ ਵਾ, ਤੁਸੀਂ ਸਰਕਾਰਾਂ ਚੁਣੀਆਂ ਵਾ।
ਫਿਰ ਪ੍ਰਧਾਨ ਮੰਤਰੀ ਨਹੀਂ, ਪ੍ਰਧਾਨ ਮੰਤਰੀ ਦੀ ਕਿਉਂ ਹੋਣੀ ਚਾਹੀਦੀ ਹੈ ਜੀ ਫੋਟੋ?
ਉਹ ਵੀ ਨਹੀਂ ਹੋਣੀ ਚਾਹੀਦੀ ਜੀ।
ਬਿਲਕੁਲ, ਲੜਾਈ ਇਹਨਾਂ ਦੀ ਇਹੀ ਹੈ ਜੀ। ਉਹ ਰੋਕਿਆ, ਉਹ ਵੀ ਫੋਟੋ ਦਾ ਹੀ ਮਸਲਾ ਹੈ ਜੀ।
ਜੀ ਜੀ।
ਉਹਦੇ ਪੈਸੇ ਪਹਿਲਾਂ ਕੈਪਟਨ ਅਮਰਜੀਤ ਸਿੰਘ, ਆਪਣੇ ਕੈਪਟਨ ਅਮਰਿੰਦਰ ਸਿੰਘ ਵੇਲੇ ਬਹੁਤ ਖਰਚ ਪਏ ਜੀ।
ਹਾਂ ਹਾਂ।
ਅੱਛਾ ਤੁਸੀਂ ਇਹ ਦੱਸੋ ਜੀ, ਜੇ ਇਹਨਾਂ ਦੇ ਪੈਸੇ ਰੋਕ ਰਹੇ ਨੇ, ਇਹ ਆਪ ਇਹਨੂੰ ਚੋਣ ਮੁੱਦਾ ਕਿਉਂ ਨਹੀਂ ਬਣਾਉਂਦੇ ਜੀ?
ਹਾਂ, ਬਿਲਕੁਲ ਠੀਕ ਹੈ,
ਨਾ ਹੁਣ ਬਣਾਇਆ ਨਾ ਪਹਿਲਾਂ ਬਣਾਇਆ ਜੀ।
ਸ਼ੋਰ।
ਅੱਛਾ, ਪੰਜਾਬ ਸਰਕਾਰ ਆਪਦੇ ਪ੍ਰਸ਼ਾਸਨ ਤੇ ਧਿਆਨ ਦੇਣ ਦੀ ਬਜਾਏ ਬਾਹਰਲੀਆਂ ਸਰਕਾਰਾਂ ਬਣਾਉਣ 'ਚ ਆਪਦੇ ਪੈਸੇ ਖਰਚ ਕਰ ਰਹੀ ਹੈ, ਆਪਦੇ ਸਾਧਨ ਖਰਚ ਕਰ ਰਹੀ ਹੈ ਜੀ।
ਹੂੰ।